ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਰੋਡੇ ਦੇ ਵਿੱਚ। ਰੋਡੇ ਪਿੰਡ ਜ਼ਿਲ੍ਹੇ ਮੋਗੇ ਦਾ ਮਨਮੱਤਾ ਨਗਰ ਆ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ। ਜਾਨਵਰ 3-4 ਵਿਕਾਊ ਆ। ਇੱਕ ਤਾਂ ਤੋਕੜ ਮੈਂਹ ਹੋਊਗੀ, ਤੋਕੜ ਕੱਲੀ ਨੀਲੀ ਰਾਵੀ ਨਸਲ ਦੇ ਵਿੱਚ ਪੈਂਦੀ ਹੋਊਗੀ, ਮਗਰ ਕੱਟਾ ਹੋਊਗਾ ਮਿੱਤਰੋ, ਚੰਗੇ ਦੁੱਧ ਦੀ ਮਾਲਕਣ ਹੋਊਗੀ। ਤੇ ਦੋ ਝੋਟੀਆਂ ਹੋਣਗੀਆਂ ਬਹੁਤ ਸੋਹਣੀਆਂ ਸੁਨੱਖੀਆਂ, ਤੇ ਇੱਕ ਹੋਊਗੀ ਤੁਹਾਨੂੰ ਐਂਡ ਤੇ ਵਿਖਾਵਾਂਗੇ ਬੂਰੀ ਕੱਟੀ। ਸਾਰਾ ਕੁਝ ਦਿਖਾਉਂਦੇ ਹੋਏ ਮਿਲਦੇ ਆ ਬਾਈ ਨੂੰ, ਸਾਰੀ ਜਾਣਕਾਰੀ ਲੈ ਕੇ ਦਿੰਦਾ ਤੁਹਾਨੂੰ। ਆਓ ਕਰਦੇ ਹਾਂ ਗੱਲਬਾਤ ਆਪਾਂ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਮਹਾਰਾਜ?
ਠੀਕ ਆ, ਵਧੀਆ ਜੀ।
ਸਿਹਤਾਂ ਦੇ ਪਰਿਵਾਰ?
ਬਹੁਤ ਵਧੀਆ ਜੀ।
ਚਲੋ ਸ਼ੁਕਰ ਹੈ ਬਾਈ। ਅੱਛਾ, ਅੱਜ ਕਿੰਨੇ ਜਾਨਵਰ ਬਾਈ?
ਆ ਚਾਰ ਜਾਨਵਰ ਹੈ ਜੀ।
ਚਾਰ ਵਾਰ। ਪਹਿਲੇ ਨੰਬਰ ਤੇ ਬੱਲੀ ਮੈਂਹ ਆ ਜਿਹੜੀ, ਉਹਦੇ ਤੋਂ ਸ਼ੁਰੂਆਤ ਕਰਦੇ, ਕੀ ਡਿਟੇਲ ਆਉਂਦੀ ਬਈ?
ਉਹਦੇ ਥੱਲੇ 10 ਕਿਲੋ ਦੁੱਧ ਆ ਜੀ।
10 ਕਿਲੋ।
ਹਾਂ, ਤੇ 2.5 ਮਹੀਨੇ ਦੀ ਸੂਈ ਆ, ਮਗਰ ਕੱਟਾ ਜੀ ਨੀਲੀ ਦਾ।
2.5 ਮਹੀਨੇ ਦੀ ਆਹ ਸੂਈ ਆ ਤੇ ਮਗਰ ਆ ਕੱਟਾ ਆ ਗਿਆ ਹਨਾ ਜੀ?
ਹਾਂ, ਨੀਲੀ ਦਾ।
ਚੋਣ ਚਾਣ ਨੂੰ ਚੰਗੀ ਹੈ ਜੀ?
ਹਾਂ, ਚੋਣ ਨੂੰ ਬਹੁਤ ਵਧੀਆ, 9 ਕਿਲੋ ਤੋਲ ਕੇ ਦੇਵਾਂਗੇ ਕੰਡੇ ਤੇ।
ਠੀਕ ਆ ਬਾਈ, ਓਕੇ।
ਹਾਂਜੀ।
ਤੇ ਮਿਲਦੀ ਮੁਲਦੀ ਕਿਵੇਂ ਬੱਚੇ ਦੀ?
ਬਹੁਤ ਵਧੀਆ ਜੀ, ਕੱਟੇ ਦੇ, ਕੱਟੂ ਦੇ।
ਕੱਟੇ ਦੀ ਮਿਲਦੀ ਹੈ।
ਹਾਂਜੀ।
ਅੱਛਾ, ਰੇਟ ਬਾਈ ਕੀ ਰਹੂਗਾ ਇਹਦਾ ਜੀ?
ਰੇਟ ਫੋਨ ਤੇ ਹੋ ਜਾਊਗਾ ਜੀ।
ਠੀਕ ਆ ਬਾਈ, ਕੱਢਿਓ ਬਾਹਰ ਨੂੰ ਮਹਾਰਾਜ ਨੂੰ। ਤੇ ਸੂਆ ਕਿੰਨਵਾਂ ਇਹ?
ਇਹ ਹੋਊਗੀ ਚੌਥਾ ਜੀ।
ਚੌਥਾ ਸੂਆ, ਚੌਥਾ ਸੂਆ ਵਾ ਮਿੱਤਰੋ, 10 ਕਿਲੋ ਦੁੱਧ, ਕੱਟਾ ਮਗਰ ਆ, 2.5 ਮਹੀਨਿਆਂ ਦੀ ਸੂਈ ਆ, ਬੱਚਾ ਵੀ ਨੀਲੀ ਰਾਵੀ ਦਾ, ਮੈਂਹ ਵੀ ਨੀਲੀ ਰਾਵੀ ਚ ਪੈਂਦੀ ਆ। ਦੇਖ ਸਕਦੇ ਹੋ ਤੁਸੀਂ ਅੱਖਾਂ, ਚਾਰੇ ਪੈਰਾਂ ਤੇ ਨਿਸ਼ਾਨ ਸੂਲ ਤੇ ਅੱਖਾਂ ਦੇ ਵਿੱਚ ਜਵਾਬ, ਮੱਥੇ ਪਟਾ ਵਾ ਜਿਹੜਾ ਉਹ ਪਟਾ ਹੈਗਾ ਦਾਗੀ, ਜਿਵੇਂ ਆਪਾਂ ਸਿੱਧਾ ਨਹੀਂ ਕਹਿੰਦੇ ਹੁੰਦੇ ਵੀ ਇਹ ਮਤਲਬ ਕੱਟ ਕੱਟ ਕੇ ਪਟਾ ਲੱਗਾ ਹੋਇਆ। ਇਹ ਬਾਕਮਾਲ ਲੇਵੇ ਦੀ ਤਿਆਰੀ ਆ। ਚਵਾਈ ਤੋਂ ਕੁਝ ਕੁ ਘੰਟਿਆਂ ਦੇ ਬਾਅਦ ਹੀ ਆਪਾਂ ਵੀਡੀਓ ਬਣਾ ਰਹੇ ਆ ਮਿੱਤਰੋ, ਪਿੰਡ ਰੋਡਿਆਂ ਦੇ ਰੋਡੇ ਵਿੱਚੋਂ। ਤੇ ਬਾਈ ਦੇ ਕੋਲੇ ਮੈਂਹ ਚੰਗੀ ਟਿਕਾਣੇ ਦੀ, ਬਰੀਕੀ ਵਾਲੀ, ਅਡਰ ਦੀ ਕੁਆਲਿਟੀ ਬਿਹਤਰੀਨ ਆ। ਸੂਆ ਜ਼ਰੂਰ ਚੌਥਾ ਵਾ, ਦੁੱਧ ਵਾਲੇ ਬੰਦੇ ਦੇ ਫੁੱਲ ਕੰਮ ਦੀ ਆ। ਰੇਟ ਬਾਈ ਫੋਨ ਦੇ ਉੱਤੇ ਤੈਅ ਕਰੂਗਾ ਮੈਂਹ ਦਾ ਮਿੱਤਰੋ, ਤੁਹਾਨੂੰ ਜਿਹੜੇ ਭਰਾ ਨੂੰ ਪਸੰਦ ਆਊਗੀ ਗੱਲਬਾਤ ਕਰ ਲਿਆ ਜੇ ਤੁਸੀਂ ਬਾਈ ਨਾਲ। ਅੱਛਾ ਜੀ, ਆ ਝੋਟੀ ਬਾਰੇ ਦੱਸਿਆ ਜੀ ਮਾੜਾ ਜਿਹਾ।
ਇਹ 1.5 ਸਾਲ ਦੀ।
1.5 ਸਾਲ ਦੀ ਹੈ ਜੀ?
ਹਾਂਜੀ।
ਠੀਕ ਆ। ਤੇ ਟੀਕਾ ਟੂਕਾ ਭਰਾਇਆ ਕਿ ਨਹੀਂ ਇਹਨੂੰ?
ਨਹੀਂ ਨਹੀਂ ਜੀ।
ਠੀਕ ਆ, ਇਹਦਾ ਰੇਟ ਜੀ?
ਇਹਦੇ ਫੋਨ ਤੇ ਹੋ ਜਾਊਗਾ ਜੀ।
ਠੀਕ ਆ ਬਈ, ਕੱਢ ਦਿਓ ਬਾਹਰ ਨੂੰ, ਇਹਨੂੰ ਵੀ ਤੋਰ ਦਿਓ ਮਾੜਾ ਜਿਹਾ। ਲੈ ਵੀ ਮਿੱਤਰੋ, ਇਹਦਾ ਵੀ ਰੇਟ ਫੋਨ ਦੇ ਉੱਤੇ। 1.5 ਸਾਲ ਦੀ ਉਮਰ ਆ ਝੋਟੀ ਦੀ, ਚਾਰੇ ਪੈਰਾਂ ਤੇ ਹੈਗੇ ਆ ਨਿਸ਼ਾਨ ਇਹਦੇ, ਹੈ ਨਹੀਂ ਇੱਕ ਤੇ ਹੈ ਨਹੀਂ ਹਨਾ?
ਇੱਕ ਤੇ ਹੈ ਨਹੀਂ ਜੀ।
ਇੱਕ ਤੇ ਹੈ ਨਹੀਂ, ਤਿੰਨਾਂ ਪੈਰਾਂ ਤੇ ਆ, ਤਿੰਨ ਪੈਰਾਂ ਵਾਲੀ ਝੋਟੀ ਆ ਮਿੱਤਰੋ। ਤੇ ਨੀਲੀ ਰਾਵੀ ਦੇ ਤਿੰਨ ਪੈਰਾਂ ਵਾਲੀ, ਮੱਥੇ ਪਟਾ ਵਾਲਾ ਵੀ ਮੰਨ ਲਓ ਤੁਸੀਂ ਬਹੁਤ ਸੋਹਣੀ ਜੱਚਤ ਦੇ ਵਿੱਚ ਤਿਆਰ ਹੁੰਦੀ ਹੁੰਦੀ ਹੈ ਇਹ। ਵੇਖਿਓ ਤੁਸੀਂ ਜਦੋਂ ਭਰ ਗਈ ਨਾ, ਜਦੋਂ ਝੋਟੀ ਨੂੰ ਖੁਰਾਕ ਪੈ ਗਈ, ਜਿਹੜਾ ਚਾਰ ਚੂਰ ਦਾ ਕੰਮ ਕਰਦਾ ਉਹਦੇ ਲਈ ਲਾਹੇਵੰਦ ਚੀਜ਼ ਆ ਬਈ। ਹੁਣ ਇਹਦੀਆਂ ਬਰੀਕੀਆਂ ਸਾਰੀਆਂ ਚੰਗੀਆਂ। ਅੱਛਾ ਬਈ, ਇਹ ਜਿਹੜੀ ਝੋਟੀ ਬਾਰੇ ਦੱਸੀ ਬਈ।
ਇਹ 2 ਸਾਲਾਂ ਦੀ।
2 ਸਾਲਾਂ ਦੀ ਹੈ?
ਹਾਂਜੀ।
ਠੀਕ ਆ ਬਾਈ, ਤੇ ਇਹ ਕਿੰਨੇ ਦੇ ਦਿਆਂਗੇ ਬਾਈ?
ਇਹ ਵੀ ਫੋਨ ਤੇ ਹੋ ਜਾਊਗਾ ਬਈ।
ਠੀਕ ਆ, ਇਹ ਬਣੀ ਬੁਣੀ ਕੋਈ ਬਾਈ ਕਿ ਨਹੀਂ?
ਨਹੀਂ ਨਹੀਂ, ਕੋਈ ਨਹੀਂ ਬਣੀ।
ਇਹਨੂੰ ਤਾਂ ਰਹਿਣ ਦੀ ਤੋਰੋ ਹਨਾ।
ਹਾਂਜੀ।
ਝੋਟੀ ਵਿਖਾ ਦੇ ਜਾਂਦੀ ਮਰਦੀ ਬਣੀ ਇੱਥੇ ਨਹੀਂ ਵੀ ਠੀਕ ਆ, ਪਰ ਝੋਟੀ ਪਲੀ ਪੁਲੀ ਬਹੁਤ ਆ ਹਨਾ ਬਾਈ?
ਹਾਂਜੀ ਹਾਂਜੀ।
ਮੈਂਹ ਟਿਕਾਣੇ ਦੀ ਬਣ ਜੂਗੀ।
ਹਾਂਜੀ ਹਾਂਜੀ।
ਤੇ ਆਹ ਬੂਰੀ ਫਿਰ ਐਂਡ ਤੇ।
ਹਾਂਜੀ, ਬੂਰੀ 6 ਮਹੀਨਿਆਂ ਦੀ।
ਅੱਛਾ, ਕੱਟੀ ਸੋਹਣੀ ਬਹੁਤ ਆ ਹਨਾ?
ਹਾਂਜੀ ਹਾਂਜੀ।
6 ਮਹੀਨੇ। ਇਹਨੂੰ ਤੋਰ ਦੇ ਮਾੜਾ ਜਿਹਾ ਕਿ ਨਹੀਂ?
ਤੋਰ ਦਿੰਦੇ।
ਤੋਰ ਦੇ ਮਾੜਾ ਜਿਹਾ। ਲੈ ਮਿੱਤਰੋ, ਇਹ ਬੂਰੀ ਆ, ਇਹ ਆਈ ਮੈਨੂੰ ਲੱਗਦਾ ਨਵੀਂ ਆ ਹਜੇ ਹਨਾ, ਤਾਂ ਹੀ ਪਾਸੇ ਬੰਨੀ ਆ।
ਨਾ, ਹਾਂਜੀ ਹਾਂਜੀ।
ਲੈ ਜੀ ਮਿੱਤਰੋ, ਦੇਖੋ ਕਿਰਾਂ।
ਹਰ ਪੱਖ ਤੋਂ ਜਿਹੜੀ ਬਰੀਕੀ ਚੰਗੀ ਬਣਾਊਗੀ। ਬੂਰੀ ਕੱਟੀ ਪਿਓਰ ਬੂਰੀ ਆ। ਇੱਕ ਤਾਂ ਹੁੰਦਾ ਵੀ ਮੰਨ ਲਓ ਥੋੜਾ ਬਹੁਤਾ ਜੇ ਮੰਨ ਲਓ ਦਾਗੀ ਹੋ ਜਾਂਦੀ ਹੈ, ਇਹਦੇ ਪਿੰਡਾ ਪੁੰਡਾ ਵੇਖੋ, ਗੁਲਾਬੀ ਚਮੜੀ ਦੇ ਵਿੱਚ ਬੂਰੀ ਆ ਇਹ। ਤੇ ਇਹਦਾ ਰੇਟ ਬਾਈ ਫੋਨ ਦੇ ਉੱਤੇ ਕੀ ਕਰ ਦਈਏ ਹੈ?
ਫੋਨ ਤੇ ਹੋ ਜੂਗਾ ਜੀ। ਫੋਨ ਤੇ ਹੋ ਜੂਗਾ ਜੀ।
ਠੀਕ ਹੈ, ਇਹ ਚਾਰ ਜਾਨਵਰ ਸੀ ਅੱਜ ਬਾਈ?
ਹਾਂਜੀ, ਇਹੀ ਚਾਰ ਸੀ।
ਨੰਬਰ ਆਪਣਾ ਬਾਈ?
9814445261 ਜੀ।
ਇੱਕ ਵਾਰੀ ਹੋਰ ਬੋਲ ਦੀ।
9814445261 ਜੀ।
ਠੀਕ ਹੈ ਬਈ, ਇਸ ਨੰਬਰ ਤੇ ਬਾਈ ਨਾਲ ਕਰ ਲਿਓ ਗੱਲਬਾਤ। ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਆ, ਪਿੰਡ ਰੋਡੇ, ਜ਼ਿਲ੍ਹਾ ਮੋਗਾ।